ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਨੂੰ ਮਿਲਿਆ ਪਰਮਾ ਹੰਗਾਰਾ ਪੂਰਨ ਤੌਰ ਤੇ ਬੰਦ ਰਿਹਾ ਪੰਜਾਬ ਖੰਨਾ ਸ਼ਹਿਰ ਵਿੱਚ ਵੀ 100% ਬੰਦ ਵੇਖਣ ਨੂੰ ਮਿਲਿਆ ਦੁਕਾਨਦਾਰ ਕਾਰੋਬਾਰੀਆਂ ਰੇੜੀ ਫੜੀ ਰਿਕਸ਼ਾ ਬਿਲਕੁਲ ਬੰਦ ਸ਼ਰਾਬ ਦੇ ਠੇਕੇ ਰਹੇ ਖੁੱਲੇ ਸਕੂਲ ਕਾਲਜ ਵੀ ਰਹੇ ਪੂਰਨ ਤੌਰ ਤੇ ਬੰਦ ਕਿਸਾਨ ਜਥੇਬੰਦੀਆਂ ਵੱਲੋਂ ਜੋ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ ਉਸ ਨੂੰ ਪੂਰੇ ਪੰਜਾਬ ਵਿੱਚ ਜਿੱਥੇ ਪਰਮਾ ਹੰਗਾਰਾ ਮਿਲਿਆ ਉੱਥੇ ਹੀ ਜੇਕਰ ਗੱਲ ਖੰਨਾ ਦੀ ਕਰੀਏ ਤਾਂ ਖੰਨਾ ਵਿੱਚ ਵੀ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਚੱਲਣ ਵਾਲੇ ਇਸ ਦਰਨੇ ਦੌਰਾਨ ਪੂਰਨ ਤੌਰ ਤੇ ਖੰਨਾ ਸ਼ਹਿਰ ਬੰਦ ਰਿਹਾ ਪੰਜਾਬ ਦੇ ਵਿੱਚ ਮੰਡੀ ਗਲ ਦਿੱਤੀ ਗਈ ਹੈ ਉਹ ਜੇਕਰ ਗੱਲ ਖੰਨਾ ਸ਼ਹਿਰ ਦੀ ਕਰੀਏ ਤਾਂ ਖੰਨਾ ਸ਼ਹਿਰ ਦੇ ਜਿੰਨੇ ਵੀ ਬਾਜ਼ਾਰ ਨੇ ਸਾਰੇ ਹੀ ਪੂਰਨ ਤੌਰ ਤੇ ਬੰਦ ਨੇ ਔਰ ਕਿਸਾਨ ਜਿੱਥੇ ਬੰਦੀਆਂ ਵੱਲੋਂ ਜੀਟੀ ਰੋਡ ਦੇ ਉੱਪਰ ਦਰਨਾ ਲਗਾਇਆ ਹੋਇਆ ਹੈ ਜੀਟੀ ਰੋਡ ਟੋਟਲ ਜਿਹੜਾ ਹੈ ਚੱਕਾ ਜਾਮ ਕੀਤਾ ਹੋਇਆ ਹੈ ਔਰ ਤੁਸੀਂ ਦੇਖ ਲਓ ਕਿ ਤੌਰ ਨੂੰ ਬਾਜ਼ਾਰ ਜਿਹੜਾ ਹੈ ਮੈਂ ਇੱਕ ਵਾਰ ਕਮਾਂਗਾ ਕੈਮਰਾਮੈਨ ਆ ਬਾਜ਼ਾਰ ਬੰਦ ਬੈਨੇ ਦੁਕਾਨਾਂ ਬੰਦ ਹੋਈਆਂ ਨੇ ਜਿਹੜਾ ਹੈ ਬੰਦ ਹੈ ਪੂਰਨ ਸਹਿਯੋਗ ਮਿਲ ਰਿਹਾ ਹੈ ਬੰਦ ਦੀ ਕਾਲ ਨੂੰ ਔਰ ਤੁਸੀਂ ਦੇਖ ਲਿਓ ਕਿ ਦੁਕਾਨਾਂ ਬੰਦ ਨੇ ਔਰ ਦੁਕਾਨਦਾਰ ਜਿਹੜੇ ਨੇ ਕੋਈ ਅੱਗ ਸੇਕ ਰਹੇ ਨੇ ਤੇ ਕੁਛ ਘੁੰਮ ਦੇ ਫਿਰਦੇ ਵੀ ਦਿਖਾਈ ਦੇ ਰਹੇ ਕੁਝ ਗੱਲ ਕਰਦੇ ਆ ਦੁਕਾਨਦਾਰ ਨਾਲ ਹਾਂਜੀ ਕੀ ਹਾਲ ਹੈ ਟਾਕੀ ਹਾਂ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਹੈ ਕੀ ਮੰਨਦੇ ਹੋ ਕਿੰਨਾ ਕੁ ਸਹੀ ਹੈ ਠੀਕ ਹੈ ਹੁਣ ਪਬਲਿਕ ਨਾਲ ਹੀ ਹੈ ਇਹਨਾਂ ਦੇ ਸਾਰਿਆਂ ਦੇ ਪਰ ਉਹ ਠੀਕ ਚੱਲਦੇ ਸਨ ਕਿੰਨਾ ਕੁ ਨੁਕਸਾਨ ਮੰਨਦੇ ਹੋ ਇਸ ਚੀਜ਼ ਨੂੰ ਜਦੋਂ ਨੁਕਸਾਨ ਤਾਂ ਫਿਰ ਹੁੰਦਾ ਹੀ ਆ ਜੇ ਚਲ ਬੰਦ ਹੁੰਦਾ ਫਿਰ ਸਾਰੇ ਵਪਾਰ ਦਾ ਵੀ ਸਾਰੀਆਂ ਚੀਜ਼ਾਂ ਦਾ ਹੀ ਨੁਕਸਾਨ ਹੈ ਕਿਹੜਾ ਇੱਕ ਚੀਜ਼ ਦਾ ਨੁਕਸਾਨ ਹੈ ਕੀ ਕੀ ਕਹਿਣਾ ਚਾਹੁੰਦੇ ਤੁਸੀਂ ਜਿਹੜੇ ਇਹੋ ਜਿਹੇ ਕਿਸਾਨ ਲਗਾਤਾਰ ਜਿਹੜੇ ਹਾਈ ਧਰਨੇ ਤੇ ਬੈਠੇ ਨੇ ਉਹ ਵੀ ਚਾਹੀਦੀ ਹੈ ਉਹਨਾਂ ਦੀ ਸਮੱਸਿਆ ਦਾ ਤਾਂ ਹੱਲ ਹੋਣਾ ਹੀ ਚਾਹੀਦਾ ਕੋਈ ਨਾ ਕੋਈ ਜੋ ਵੀ ਹੈ ਨਾਲ ਦੀ ਜੋ ਜ਼ਾਇਦ ਹੈਗੀ ਉਹ ਮੰਗਣੀ ਚਾਹੀਦੀ ਹੈ ਬਾਕੀ ਸਰਕਾਰ ਉਹਨਾਂ ਦੇ ਵਿੱਚ ਆਪਸੀ ਤਾਲਮੇਲ ਹੋਣਾ ਚਾਹੀਦਾ ਕੋਈ ਨਾ ਕੋਈ ਜ਼ਰੂਰ ਹੋਣੀ ਚਾਹੀਦੀ ਇਹ ਗੱਲ ਸੋ ਤੁਸੀਂ ਦੁਕਾਨ ਜਿਹੜੀ ਬੰਦ ਕੀਤੀ ਹੈ ਪੂਰੇ ਦੌਰ ਤੇ ਤੋ ਤੂੰ ਦੇਖ ਰਿਓ ਕਿ ਦੁਕਾਨਦਾਰਾਂ ਵੱਲੋਂ ਕਿਹਾ ਜਾ ਰਿਹਾ ਕਿ ਸਹਿਯੋਗ ਜਿਹੜਾ ਹੈ ਦੇਣਾ ਚਾਹੀਦਾ ਹੈ ਕਿਸਾਨ ਜੱਥੇਬੰਦੀਆਂ ਦੇ ਨਾਲ ਜਿਹੜਾ ਹੈ ਔਰ ਕੁਝ ਦੁਕਾਨਦਾਰ ਜਿਹੜੇ ਨਿਉਰੇ ਥੂਣੀ ਸੇਕ ਰਹੇ ਨੇ ਗੱਲ ਇਹਨਾਂ ਨਾਲ ਵੀ ਕਰਦੇ ਆਂ ਹਾਂਜੀ ਅੰਧਾਨੰਦ ਮੰਨ ਰਹੇ ਹੋ ਜੀ ਪੂਰਾ ਜੀ ਪੂਰਾ ਹਾਂਜੀ ਕਿੰਨੇ ਦਾ ਪੂਰਾ ਜੀ ਪੂਰਾ ਦੁਕਾਨਦਾਰੀ ਬੰਦ ਬੰਦਾ ਵੀਰੇ ਸਮਰਥਨ ਦੇ ਰਹੇ ਆਂ ਕੋਰਤੋਂ ਦੇ ਰਹੇ ਹਾਂ ਜੀ ਬਿਲਕੁਲ ਦੇ ਰਹੇ ਆ ਜੀ ਉਹਨਾਂ ਦਾ ਮੰਨੀਆਂ ਚੱਲਣੀ ਚਾਹੀਦੀਆਂ ਨੇ ਬਿਲਕੁਲ ਜਾਣੀ ਚਾਹੀਦੀਆਂ ਜਾਇਜ਼ ਆ ਕਾਰੋਬਾਰ 'ਚ ਕਿੰਨਾ ਕੋਈ ਨੁਕਸਾਨ ਬੰਦੇ ਕਾਰੋਬਾਰ 'ਚ ਕੋਈ ਨੁਕਸਾਨ ਨਹੀਂ ਗਾ ਕੋਈ ਟੈਨਸ਼ਨ ਨਹੀਂ ਕਿਉਂਕਿ ਜਿੱਤੇ ਨਾ ਰੋਟੀ ਦੀ ਗੱਲ ਆ ਜਵੇ ਨਾ ਉੱਥੇ ਨੁਕਸਾਨ ਨਹੀਂ ਹੋਣਾ ਆਏ ਡਾਈ ਤੇ ਡਾਇਰੈਕਟ ਲਾਈਨ ਦਾ ਕੰਮ ਆ ਮੇਰਾ ਕੋਈ ਕੋਣੀ ਆ ਜਿਹੜਾ ਨਹੀਂ ਨਹੀਂ ਕੋਈ ਪ੍ਰੋਬਲਮ ਨਹੀਂ ਆਪਾਂ ਨਾਲ ਆ ਇਹਨਾਂ ਦੇ ਕਿਸਾਨਾਂ ਨਾਲ ਸੋ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਦੁਕਾਨਦਾਰ ਨੇ ਦੱਸਨੇ ਕਿ ਅਸੀਂ ਕਿਸਾਨਾਂ ਦੇ ਨਾਲ ਐ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣੀ ਚਾਹੀਦੀਆਂ ਨੇ ਕਾਫੀ ਦੁਕਾਨਦਾਰ ਵੀ ਨੇ ਪੂਰੇ ਸ਼ਹਿਰ ਦੇ ਪਹਿਲਾਂ ਨਹੀਂ ਜਿਹੜਾ ਨਾ ਕੋਈ ਨਾ ਦੁਕਾਨਦਾਰ ਜਿਹਨਾਂ ਸ੍ਰੀ ਸ੍ਰੀ ਰਣੇ ਉਹ ਵੀ ਅੱਜ ਕਿਸਾਨ ਜਿੱਥੇ ਬੰਦਿਆਂ ਦੇ ਨਾਲ ਘਰਾਂ ਦੇ ਉੱਪਰ ਬੈਠੇ ਹੋਏ ਨੇ ਵਿਚ ਆਨ ਸੰਧਾਨ ਵੀ ਇੱਥੇ ਆ ਗਏ ਨੇ ਜਿੰਦਾਬਾਦ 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 ਇਹ ਜਿਹੜੇ ਬੁਲਾਦੇ ਬੇਚਾਰਾ ਸੁਦਾ ਸਦਾਰਤਾ ਰੋਦਾ ਹੈ ਇਹ ਇਹ ਅੰਗਰ ਚਲੇਗਾ ਦੋ ਇਹ ਪੂਰਾ ਗਾਨੀ ਜਿਹਨੂੰ ਦਾ ਨਾਮ ਪਤਾ ਹੈ ਇੱਕ ਉਹ ਆਪਣੇ ਪਾ ਕਿਸਾਨ ਦੀ ਉਹ ਜਿਵੇਂ ਕਿ ਪੰਜਾਬ ਕਿਸਾਨ ਮੰਨੋ ਜਿਹੜੀ ਹੈ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ ਦੇ ਵਿੱਚ ਪੰਜਾਬ ਪੂਰਾ ਹੈ ਟੋਟਲ ਟੋਟੇ ਬੰਦ ਆ ਜੇਕਰ ਗੱਲ ਖੰਨਾ ਸ਼ਹਿਰ ਦੀ ਕਰੀਏ ਤਾਂ ਖੰਨਾ ਸ਼ਹਿਰ ਦੇ ਜਿੰਨੇ ਵੀ ਬਜ਼ਾਰ ਨੇ ਜਿੰਨੇ ਵੀ ਕਾਰੋਬਾਰ ਨੇ ਪੂਰਨ ਤੌਰ ਤੇ ਬੰਦ ਨੇ ਕਿਸਾਨ ਜਿੱਥੇ ਬੰਦੀਆਂ ਵੱਲੋਂ ਅੱਜ ਜੀਟੀ ਰੋਡ ਦੇ ਉੱਪਰ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਤਰਨਾ ਦਿੱਤਾ ਜਾ ਰਿਹਾ ਮੇਰੇ ਨਾਲ ਕਿਸਾਨ ਅੱਗੋਂ ਮੌਜੂਦ ਨੇ ਸਰ ਕੀ ਕਹਿਣਾ ਚਾਹੁੰਦੇ ਜੀ ਅੱਜ ਤਰਨਾ ਦਿੱਤਾ ਗਿਆ ਕਿਸਾਨਾਂ ਵੱਲੋਂ ਕਿਆ ਕਿਆ ਮੰਗਣ ਦੇ ਕੀ ਕਹਿਣਾ ਚਾਹੁੰਦੇ ਵੈਜੀ ਜਿੱਕਾ ਖਾਲਸਾ ਬੈਜੀ ਜਿੱਕੀ ਫਤਿਹ ਅਸੀਂ ਅੱਜ ਸਾਡੇ ਜਿਹੜਾ ਨਾ ਦਿੱਤਾ ਅਸੀਂ ਦੋਨਾਂ ਫਰਮਾਂ ਵੱਲੋਂ ਕੇ ਕੇਐਮ ਅਤੇ ਗੈਰ ਸਿਆਸੀ ਵੱਲੋਂ ਦਿੱਤਾ ਗਿਆ ਹੈ ਉਹਦੇ ਵਿੱਚ 30 ਦੀ ਸਕੂਲ ਨਿਬੰਧ ਦੀ ਘਾਟ ਦਿੱਤੀ ਹੈ ਰੇਲਾ ਵੀ ਬੰਦ ਨੇ ਸਕੂਲ ਨਿਬਜ਼ਾਰ ਬੰਦ ਨੇ ਕਿਉਂਕਿ ਅੱਜ ਸਾਡੇ ਡੱਲਿਆਲ ਸਾਹਿਬ ਨੂੰ 35 ਦਿਨ ਹੋ ਗਏ ਮਰ ਮਰਤੇ ਬੈਠੇ ਨੂੰ ਸਰਕਾਰਾਂ ਉਹਦੇ ਨਾਲ ਕੋਈ ਗੱਲਬਾਤ ਵੀ ਸਾਡੇ ਨਾਲ ਕਰਦੀਆਂ ਸਾਡਾ ਕੋਈ ਸਮਝੌਤਾ ਨਹੀਂ ਕਰਦੀਆਂ ਅਸੀਂ ਜਿਹੜੀਆਂ ਮੰਗਾਂ ਨੇ ਉਹ ਨਵੀਆਂ ਨਹੀਂ ਬਣਾਉਣੀਆਂ ਅਸੀਂ ਪਹਿਲਾ ਜਿਹੜਾ ਮੋਰਚਾ ਛੱਡਿਆ ਸੀ ਉਹੀ ਮੰਗਾਂ ਅਸੀਂ ਮੋਦੀ ਸਾਹਿਬ ਨੇ ਜਿਹੜੇ ਅਸੀਂ ਲਾਗੂ ਕਰਾਂਗੇ ਉਹੀ ਮੰਗਾਂ ਅਸੀਂ ਲਾਗੂ ਕਰਾਉਣੀਆਂ ਨੇ ਅਸੀਂ ਉਹਨਾਂ ਮੰਗਾਂ ਨੂੰ ਲਾਗੂ ਕਰਣੀਆਂ ਇੱਕ ਤਾਂ ਐਮਐਸਪੀ ਕਾਨੂੰਨ ਗਾਰੰਟੀ ਦੂਆ ਸੀ ਪਲੱਸ 2 ਦਾ ਬਣਾਉਣਾ ਵੀ ਸੁਆਮੀ ਦਾਸਨ ਦੀ ਰਿਪੋਰਟ ਤੀਜਾ ਸਾਰਾ ਕਰਜ਼ਾ ਮਾਫ ਕਰਾਉਣਾ ਚੌਥਾ ਸਾਡੀ ਬਢੇਪਾ ਪੈਨਸ਼ਨ ਪੰਜਵਾਂ ਬਿਜਲੀ ਦਾ ਬਿੱਲ ਜਿਹੜਾ ਹੈਗਾ 2023 ਉਹ ਕਰਨਾ ਇੱਕ ਜਿਹੜਾ ਜ਼ਮੀਨ ਐਕਵਾਇਰ ਕਰਨ ਦਾ 2023 ਦਾ ਉਹ ਜਿਹੜਾ ਪਹਿਲਾ ਸੀਗਾ ਬਣਿਆ ਹੋਇਆ 2013 ਤੇ ਬਲਮੋਰ ਸੋਰੇ ਬਣਾਇਆ ਸੀ ਉਹੀ ਅਸੀਂ ਕਰਨਾ ਸਾਡੀਆਂ ਮੇਨ ਮੰਗਾਂ ਹੀ ਨੇ ਸਰਕਾਰ ਨੂੰ ਕੁਝ ਵੀ ਨਹੀਂ ਕਰਨਾ ਚਾਹੇ ਸਰਕਾਰ 10 ਮਿੰਟ ਚ ਕਰ ਸਕਦੀ ਆ ਅਸੀਂ ਮੋਦੀ ਸਾਹਿਬ ਨੂੰ ਅਪੀਲ ਕਰਦੇ ਆ ਅੱਜ ਸਾਨੂੰ ਪੰਜਾਬ ਨੇ ਪੂਰਾ ਸਾਥ ਦਿੱਤਾ ਸਾਰੇ ਲੋਕਾਂ ਨੇ ਪੂਰਾ ਸਾਥ ਦਿੱਤਾ ਇਹ ਦਿਖਾਤਾ ਵੀ ਅਸੀਂ ਤੁਹਾਡੇ ਨਾਲ ਹਾਂ ਸਾਰੀ ਪ੍ਰੈਸ ਦਾ ਮੈਂ ਧੰਨਵਾਦ ਕਰਦੀ ਆ ਜਿਹੜੀ ਪ੍ਰੈਸ ਸਾਡਾ ਆਵਾਜ਼ ਬਚਾ ਰਹੀ ਆ ਡਾਗਰੀ ਜੀਕਾ ਖਾਲਸਾ ਸਾਹਿਬ ਆਗਰ ਜੀਕੀ 900 ਕਿਸਾਨ ਆਗੂਆਂ ਨੇ ਜਿਹੜੀ ਗੱਲ ਕਹੀ ਆ ਕਿ ਅੱਜ ਜੋ ਪੰਜਾਬ ਦੇ ਲੋਕਾਂ ਨੇ ਕਿਸਾਨ ਆਗੂਆਂ ਦਾ ਸਾਥ ਦਿੱਤਾ ਹੈ ਪੂਰਨ ਤੌਰ ਤੇ ਪੰਜਾਬ ਬੰਦ ਆ ਖਾਸ ਕਰ ਜੇਕਰ ਗੱਲ ਖੰਨਾ ਸ਼ਹਿਰ ਦੀ ਕਰੀਏ ਤਾਂ ਖੰਨਾ ਸ਼ਹਿਰ ਦੇ ਵਿੱਚ ਵੀ ਜਿੰਨੇ ਵੀ ਬਾਜ਼ਾਰ ਨੇ ਤੇ ਜਿੰਨੇ ਵੀ ਕਾਰੋਬਾਰ ਨੇ ਪੂਰਨ ਤੌਰ ਤੇ ਬੰਦ ਕੀਤੇ ਗਏ ਨੇ ਸਾਈ ਪ੍ਰੋਜੈਕਟ ਕਿਸਾਨ ਜਿੱਥੇ ਬੰਦੀ ਦੀ ਆਗੂ ਜਿਹੜੇ ਕਿ ਅੱਜ ਸਵੇਰ ਤੋਂ ਲਗਭਗ 7 ਵਜੇ ਤੋਂ ਖੰਨਾ ਜਾਤੇ ਗਏ ਜਿਹੜਾ ਹੈ ਉਹਨੇ ਸਾਹ ਨਾਲ ਲਗਾਇਆ ਹੈ ਜੀਟੀ ਰੋਡ ਪੂਰਬ ਵੱਲ ਬੰਦ ਕੀਤਾ ਗਿਆ ਕੀ ਕਰਨਾ ਚਾਹੀਦਾ ਜੀ ਅੱਜ ਪਸੰਦ ਜੀ ਨੂੰ ਕਾਰਨ ਲਗਾਇਆ ਗਿਆ ਕੀ ਕੀ ਕਰਨਾ ਇਹ ਅੱਜ ਤੋਂ 15 ਦਿਨ ਪਹਿਲਾਂ ਇਹ ਕਾਲ ਦਿੱਤੀ ਸੀ ਵੀ ਭਾਰਤ ਬੰਦ ਦੀ ਉਹਦੇ ਅਨੁਸਾਰ ਅਸੀਂ ਖੰਨੇ ਦੇ ਵਿੱਚ ਹਾਈਵੇ ਬੰਦ ਕੀਤਾ ਹੋਇਆ ਮੇਨ ਕਾਰਨ ਮੇਨ ਮਕਸਦ ਆਇਆ ਜੋ ਮੰਗਾ ਮੰਨੀਆਂ ਹੋਈਆਂ ਕੇਂਦਰ ਸਰਕਾਰ ਨੇ ਉਹਨੂੰ ਲਾਗੂ ਕਰਾਉਣ ਦੇ ਲਈ ਕਿਉਂਕਿ ਕਿਸੇ ਵੀ ਤਰ੍ਹਾਂ ਕੇਂਦਰ ਸਰਕਾਰ ਲਈ ਤਿਆਰ ਨਹੀਂ ਰਹੀ ਹਰ ਤਰ੍ਹਾਂ ਦਾ ਅਸੀਂ ਬੰਦ ਕਰਕੇ ਦੇਖ ਕੇ ਦੇਖ ਲਿਆ ਅੱਜ ਮਰਨਵਾਰ ਤੇ ਡਰਨੇਵਾਲ ਸਾਹਿਬ 34ਵੇਂ ਦਿਨ ਚ ਦਾਖਲ ਹੋ ਗਿਆ ਕਿਉਂਕਿ ਜਾਣ ਨਹੀਂ ਦੇ ਰਿਹਾ ਦਿੱਲੀ ਜਾਣ ਨਹੀਂ ਦੇ ਰਿਹਾ ਸੜਕਾਂ ਰੁਕੀ ਹੋਈਆਂ ਨਾ ਟਰੈਕਟਰਾਂ ਤੇ ਨਾ ਬੱਸਾਂ ਤੇ ਨਾ ਟਰੱਕਾਂ ਤੇ इवन ਤੁਰ ਕੇ ਵੀ ਨਹੀਂ ਜਾ ਰਹੇ ਆ ਤਾਂ ਆਖਰ ਸੋਚ ਕੇ ਨਹੀਂ ਜਾਣ ਰਹੇ ਵੀ ਭੁੱਖੇ ਮਰਦੇ ਆ ਹੁਣ ਅਸੀਂ ਕੇਂਦਰ ਦੀ ਜੋ ਸਰਕਾਰ ਦਾ ਡੈਮੋਕ੍ਰੇਸੀ ਆ ਦੇਖਦੇ ਆ ਵੀ ਕੀ ਡੈਮੋਕ੍ਰੇਸੀ ਨੂੰ ਰੱਖਣਾ ਚਾਹੁੰਦੇ ਆ ਹਾਲੇ ਤੱਕ ਗੱਲਬਾਤ ਨਹੀਂ ਆਇਆ ਕੇਂਦਰ ਸਰਕਾਰ ਤੇ ਅਸੀਂ ਪੂਰਾ ਦਵਾ ਅਜ ਪੂਰਾ ਬੰਦਾ ਜੇ ਸਾਡੇ ਇਨਪੁਟਸ ਦੱਸਦੇ ਆ ਪੂਰਾ ਪੰਜਾਬ ਪੂਰਾ ਭਾਰਤ ਪੂਰਨ ਤੌਰ ਤੇ ਬੰਦਾ ਔਰ ਸਾਥ ਸਾਨੂੰ ਸਾਫ਼ ਰਬਲ ਰਿਹਾ ਹਰ ਤਰ੍ਹਾਂ ਦੁਕਾਨਾਂ ਦੁਕਾਨਦਾਰਾਂ ਦਾ ਪ੍ਰਸ਼ਾਸਨ ਦਾ ਵੀ ਤੁਹਾਡੇ ਵੀ ਤੁਸੀਂ ਵੀ ਸਾਡੀ ਜੋ ਗੱਲ ਆ ਸਾਰੀ ਉੱਪਰ ਤੱਕ ਵਿਚਾਰ ਰਹੇ ਹਾਂ ਸੱਤ ਤੋਂ 4 ਵਜੇ ਤੱਕ ਪੂਰਾ ਬੰਦਾ ਔਰ ਬੰਦ ਰੱਖਾਂਗੇ ਸਾਨੂੰ ਪੂਰਾ ਸਹਿਯੋਗ ਮਿਲਣਾ ਸਾਨੂੰ ਉਮੀਦ ਆ ਇਸੇ ਤਰ੍ਹਾਂ 4 ਵਜੇ ਤੱਕ ਦੁਕਾਨਦਾਰ ਵੀਰਾਂ ਦਾ ਔਰ ਲੋਕਲ ਅਧਿਕਾਰੀਆਂ ਦਾ ਸਾਨੂੰ ਸਾਥ ਮਿਲੂਗਾ ਹਾਂ ਸੋ ਜਿਵੇਂ ਕਿ ਨਿਸ਼ਾਨਾ ਵੱਲੋਂ ਜਿਹੜਾ ਤੁਹਾਡਾ ਤਗਦੀਆ ਟੋਟਲ ਤੌਰ ਤੇ ਖੰਨਾ ਬੰਦ ਹੈ ਜੇਕਰ ਫਿਰ ਵੀ ਕੋਈ ਗੱਲਾਂ ਨਹੀਂ ਗੱਲ ਨਾ ਮੰਨੀਆਂ ਗਈਆਂ ਉਹਨਾਂ ਦਾ ਫਿਰ ਅੱਗੇ ਫਰਦਰ ਕਿਸਾਨ ਜਿੱਥੇ ਬੰਦੀ ਰੱਖਿਆ ਦੇਖੋ ਇਹ ਡੈਮੋਕਰੇਸੀ ਦੇ ਵਿੱਚ ਆਪਣਾ ਪੱਖ ਰੱਖ ਆਪਣਾ ਸੈਂਟਰ ਤੱਕ ਦਾ ਪੰਜਾਬ ਸਰਕਾਰ ਤੱਕ ਦੁਨੀਆ ਤੱਕ ਪਹੁੰਚਾਉਣ ਦੇ ਲਈ ਇਹ ਰਣਨੀਤੀ ਹੁੰਦੀ ਹੈ ਜਿਦੇ ਅਨੁਸਾਰ ਅੱਜ ਕੋਈ ਪੰਜਾਬ ਨਹੀਂ ਭਾਰਤਵੰਦ ਆ ਜੇ ਪੂਰਾ ਭਾਰਤਵੰਦ ਹੁੰਦਾ ਡੈਮੋਕ੍ਰੇਸੀ ਦੇ ਅਨੁਸਾਰ ਜੇ ਫੇਰ ਵੀ ਸਰਕਾਰ ਤੁਸੀਂ ਕਹਿੰਦੇ ਨਾ ਹੀ ਮੰਨੇਗੀ ਫਿਰ ਜਿਵੇਂ ਵੀ ਸਾਨੂੰ ਹਾਈ ਕਮਾਂਡ ਆ ਜੋ ਬੈਠੀ ਆ ਕਨੋਰੀ ਬਾਰਡਰ ਤੇ ਬੈਠੀ ਆ ਕਿਸ ਤਰ੍ਹਾਂ ਦਾ ਫੈਸਲਾ ਲੈਂਦੀ ਆ ਉਹਦਾ ਪੂਰਾ ਅੰਕਲਨ ਕਰਕੇ ਪੂਰਾ ਕਰਕੇ ਉਸ ਤਰ੍ਹਾਂ ਜਿਵੇਂ ਵੀ ਉਹ ਕਰਾਂਗੇ ਅੱਜ ਕਿਹੜੀ ਕਿਹੜੀ ਕਿਸਾਨ ਉਹ ਜਿੱਥੇ ਬੰਦੀ ਜੀ ਹੈ ਜੀ ਜੋ ਜੇ ਜਿਹੜੀ ਹੈਗੀ ਆ ਕਿਸਾਨ ਜੋ ਸੰਜੁਗਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਇਹਦੀਆਂ 16 ਜਥੇਬੰਦੀਆਂ ਐ 14 ਪਲੱਸ 2 16 ਜਥੇਬੰਦੀਆਂ ਸਾਰੇ ਜਥੇਬੰਦੀਆ ਵੱਖ-ਵੱਖ ਤਕਰੀਬਨ ਪੰਜਾਬ ਦੇ ਵਿੱਚ 300 ਤੋਂ ਵੱਧ 100 ਸੌ ਤੇ ਅੱਜ ਬੰਦ ਕੀਤਾ ਹੋਇਆ ਔਰ ਪੂਰਾ ਵਾ ਸ਼ਾਂਤ ਮਹੀ ਟੰਗਣਾ ਔਰ ਐਮਰਜੈਂਸੀ ਸਿਵਾਵਾ ਕੋਈ ਵੀ ਅਸੀਂ ਬਿਲਕੁਲ ਨਹੀਂ ਰੋਕਦੇ ਨਹੀਂ ਰੋਕਾਂਗੇ ਉਹ ਜਾ ਰਹੇ ਆ ਜਿਵੇਂ ਕਿ ਹੈ ਅੱਜ ਚੱਕਾ ਜਾਗ ਬਿਤਾ ਗਿਆ ਔਰ ਕਿਸਾਨ ਜਥੇਬੰਦੀ ਜਿਨੇ ਇਹਨਾਂ ਦੀ 16 ਜਥੇਬੰਦੀਆਂ ਉਹਨਾਂ ਵੱਲੋਂ ਅੱਜ ਤਰ੍ਹਾਂ ਦੀ ਹਾਲਤ ਦਿੱਤੀ ਗਈ ਸੀ ਇੰਡੀਆ ਬੰਦ ਸੀ ਔਰ ਅੱਜ ਪੰਜਾਬ ਜਿਹੜਾ ਹੈ ਟੋਟਲ ਤੌਰ ਤੇ ਬੰਦ ਦਿਖਾਈ ਦੇ ਰਿਹਾ ਕੈਮਰਾਮੈਨ ਰੀਸਟ ਆ ਜਾਂਦੇ ਬੰਟੀ ਜਿੰਦਾਬਾਦ ਭਾਰਤੀ ਕਿਸਾਨ ਮਰਦੂਦ ਜੀ ਜਿੰਦਾਬਾਦ ਮੋਦੀ ਸਰਕਾਰ ਜਿੰਦਾਬਾਦ ਮੋਦੀ ਸਰਕਾਰ ਮੁਬਾਰਕਬਾਦ ਮੋਦੀ ਸਰਕਾਰ ਮੁਬਾਰਕਬਾਦ ਮੋਦੀ ਸਰਕਾਰ ਮੁਬਾਰਕਬਾਦ ਸਾਡੇ ਹੱਥ ਹਾਈ ਗੁਣ ਆਇਆ ਬੰਦੇ ਵਾਦੇ ਤਾਂ ਆਲਾ ਆਇਆ ਅੋ ਜਿਵੇਂ ਕਿ ਅੱਜ ਕਿਸਾਨ ਜਥੇਬੰਦੀਆਂ ਵੱਲੋਂ 7 ਵਜੇ ਤੋਂ ਲੈ ਕੇ 4 ਵਜੇ ਤੱਕ ਬੰਦ ਦੀ ਕਾਲ ਦਿੱਤੀ ਗਈ ਸੀ ਔਰ ਜੇਕਰ ਗੱਲ ਖੰਨਾ ਸ਼ਹਿਰ ਦੀ ਕਰੀਏ ਤਾਂ ਖੰਨਾ ਸ਼ਹਿਰ ਪੂਰਨ ਤੌਰ ਤੇ ਬੰਦ ਦਿਖਾਈ ਦੇ ਰਿਹਾ ਹੈ ਔਰ ਕਿਸਾਨ ਜਥੇਬੰਦੀਆਂ ਵੱਲੋਂ ਜੀਟੀ ਰੋਡ ਨੂੰ ਦੋਨੇ ਪਾਸਿਓਂ ਜਿਹੜਾ ਹੈ ਚੱਕਾ ਜਾਮ ਕੀਤਾ ਗਿਆ ਹੈ ਜਦੋਂ ਕੋਈ ਕੋਈ ਖਾਸ ਕੋਈ ਮਰੀਜ਼ ਆਂਦਾ ਜਾਂ ਹੋ ਰਿਹਾ ਉਹਨੂੰ ਨੰਗਨ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ ਮੇਰੇ ਨਾਲ ਕਿਸਾਨ ਅਜੂ ਪੁਖਤੀ ਜੀ ਬੜੀ ਸੱਭ ਕੀ ਕਹਿਣਾ ਚਾਹੁੰਦੇ ਜੀ ਅੱਜ ਇੱਕ ਬੰਦ ਦੀ ਕਾਲ ਦਿੱਤੀ ਗਈ ਸੀ ਕਿੰਨਾ ਕਾਮਯਾਬ ਮੰਦੇ ਤੋਂ ਕਿਆ-ਕਿਆ ਮੰਗਾਂ ਜਿਹੜੀਆਂ ਲੈ ਕੇ ਬੈਠੇ ਹੋ ਅੱਜ ਮੈਨੂੰ ਸ਼ਹਿਰ ਦਾ ਪੂਰਾ ਸੁਜੋਗ ਆ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਸ਼ਹਿਰ ਦੇ ਵਿੱਚ ਵੇਚਦੇ ਹੋ ਸ਼ਹਿਰ ਪੂਰਾ ਬੰਦ ਆ ਥੋੜਾ ਥੋੜਾ ਕਿਤੇ ਦੇਖਣ ਨੂੰ ਮਿਲ ਰਿਹਾ ਜਿਨ੍ਹਾਂ ਨੂੰ ਨਹੀਂ ਪਤਾ ਉਹ ਖੁੱਲੇ ਆ ਮੈਂ ਤੁਹਾਡੇ ਚੈਨਲ ਜਰੀਏ ਇਹੀ ਅਪੀਲ ਕਰ ਸਕਦਾ ਸ਼ਹਿਰ ਵਾਸੀਆਂ ਨੂੰ ਵੀ ਸਾਡਾ ਸਾਥ ਦਿਓ ਇਹ ਲੜਾਈ ਜਿਹੜੀ ਇਕੱਲੀ ਕਿਸਾਨ ਦੀ ਨਹੀਂ ਹੈਗੀ ਇਹ ਜਵਾਨ ਦੀ ਵੀ ਲੜਾਈ ਆ ਆਉਣ ਵਾਲੇ ਭਵਿੱਖ ਦੀ ਵੀ ਲੜਾਈ ਆ ਇਹ ਜਿਹੜੀਆਂ ਆਪਣੀਆਂ ਪਿਛਲੇ ਅੰਦੋਲਨਾਂ ਵਾਲੀਆਂ ਮੰਗਾਂ ਸੀਗੀਆਂ ਜਿਹੜੀਆਂ ਸਰਕਾਰ ਨੇ ਲਿਖਤੀ ਰੂਪ ਚ ਨਹੀਂ ਦਿੱਤੀਆਂ ਉਹ ਨੌਜਵਾਨੀ ਸਰਕਾਰ ਨੇ ਕਹਿਤਾ ਸੀਗਾ ਵੀ ਸਾਡੇ ਅਸੀਂ ਤਿੰਨ ਕਾਲੇ ਕਾਨੂੰਨ ਵਾਪਸ ਲੈ ਲੇ। ਉਹ ਹੌਲੀ-ਹੌਲੀ ਕਰਕੇ ਸਰਕਾਰ ਫੇਰ ਲਾਗੂ ਕਰ ਰਹੀ ਆ। ਉਹ ਐਕਟ ਹੀ ਦੇਖਣ ਨੂੰ ਮਿਲਿਆ ਕਿਉਂਕਿ ਝੋਨਾ ਆਪਣਾ ਮੰਡੀਆਂ ਦੇ ਵਿੱਚ ਰੁਲਿਆ। ਤਿੰਨ-ਤਿੰਨ ਮਹੀਨੇ ਕਿਸਾਨ ਮੰਡੀਆਂ 'ਚ ਬੈਠੇ ਰਹਿਆ। ਹੁਣ ਜਿਹੜਾ ਆਉਣ ਵਾਲਾ ਕਣਕ ਦਾ ਸੀਜ਼ਨ ਆ, ਜੇ ਇਹਦੇ ਵਿੱਚ ਕਣਕ ਜਿਵੇਂ ਝੋਨੇ ਦੇ ਵਿੱਚ ਦਿੱਕਤ ਆਈ ਆ, ਜੇ ਕਣਕ 'ਚ ਦਿੱਕਤ ਆਈ ਤਾਂ ਸਮਝ ਲਓ ਵੀ ਉਹ ਜਿਹੜੇ ਕਾਲੇ ਕਾਨੂੰਨ ਤਿੰਨ ਸੀਗੇ ਉਹ ਵਾਪਸ ਆ ਰਹੇ ਨੇ। ਅਸੀਂ ਆਪਣੀਆਂ 12 ਮੰਗਾਂ ਹੋਰ ਲਈ ਬੈਠੇ ਆ। ਅਸੀਂ ਉਹ 12 ਮੰਗਾਂ ਨੂੰ ਐਮਐਸਪੀ ਦੀ ਲੜਾਈ ਆ ਜਿਹੜੀ ਸਾਡੀ ਜਾਂ ਸਾਡੇ ਲਖੀਪੁਰ ਖੀਰੀ ਦਾ ਇਨਸਾਫ ਆ ਜਾਂ ਸਾਡੇ ਦੇ ਜਿਹੜੇ ਉਸ ਅੰਦੋਲਨ ਵੇਲੇ ਪਰਚੇ ਹੋਏ ਨੇ ਉਹ ਮੰਗ ਰਹੇ ਆ ਅਸੀਂ ਜਾਂ ਬਿਜਲੀ ਸੋਧ ਬੇਲਾ ਉਹ ਕਹਿ ਰਹੇ ਆ ਜਿੰਨੇ ਵੀ ਸਾਡੀਆਂ 12 13 ਮੰਗਾ ਨੇ ਉਹ ਸਰਕਾਰ ਗੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਿਆ ਜੀ ਕਿਸੇ ਵੀ ਟਾਈਮ 32 35 ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ ਬੈਠਿਆ ਨੂੰ ਕਿਉਂ ਬੰਦਾ 2 4 ਦਿਨ ਭੁੱਖਾ ਰਹੇ ਉਹਦੀ ਸਿਹਤ ਖਰਾਬ ਹੋ ਜਾਂਦੀ ਏ ਢੱਲੇਵਾਲ ਸਾਹਿਬ ਪਹਿਲਾਂ ਹੀ ਟੈਂਸਰ ਦੇ ਮਰੀਜ਼ ਨੇ ਉਹਨਾਂ ਨੂੰ ਹੋਰ ਬਹੁਤ ਦਿੱਕਤ ਆ ਕੱਲ ਨੂੰ ਇਹ ਨਾ ਹੋਵੇ ਵੀ ਕੋਈ ਭਾਣਾ ਵਰਤ ਜਵੇ ਸਰਕਾਰ ਭਾਣਾ ਵਰਤਣ ਤੋਂ ਬਾਅਦ ਗੱਲ ਕਰੇ ਉਹ ਇਸੇ ਲਈ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਵੀ ਭਾਣਾ ਵਰਤਣ ਤੋਂ ਪਹਿਲਾਂ ਪਹਿਲਾਂ ਢੱਲੇਵਾਲ ਸਾਹਿਬ ਦੀ ਜਾਨ ਬਚਾਈ ਜਾਵੇ ਸਰਕਾਰ ਦੇ ਹੱਥ 'ਚ ਸਾਰਾ ਕੁਝ ਆ ਮੋਤੀ ਸਾਹਿਬ ਦੇ ਹੱਥ 'ਚ ਸਾਰਾ ਕੁਝ ਆ ਐਡੀਆਂ ਵੱਡੀਆਂ ਮੰਗਾਂ ਨਹੀਂ ਕਿਸਾਨਾਂ ਦੀਆਂ ਜਿੱਡੀਆਂ ਜਿੱਡੀਆਂ ਸਰਕਾਰ 800 ਰੁਪਏ ਤੇ ਆਈ ਹੋਈ ਆ ਇਹ ਮੋਤੀ ਸਾਹਿਬ ਯਾਰ ਮਰ ਗੁਰਪਰਵ ਵਾਲੇ ਦਿਨ ਉਹਨਾਂ ਨੇ ਤਿੰਨ ਕਾਲੇ ਕਾਨੂੰਨ ਵਾਪਸ ਲੈ ਸੀਗੇ ਇਸੇ ਤਰ੍ਹਾਂ ਉਹ ਆ ਸਾਡੀਆਂ ਜਿਹੜੀਆਂ 12 ਮੰਗਾਂ ਨੇ ਉਹ ਮੰਨਣ ਤੇ ਅਸੀਂ ਅੰਦੋਲਨ ਆਪਣਾ ਵਾਪਸ ਲਈਏ ਤੇ ਲੋਕਾਂ ਨੂੰ ਵੀ ਰਾਹ ਖੁੱਲੇ ਹੌ ਜਿਹੜਾ ਰਸਾ ਉਹ ਰਸਤਾ ਕਿਸਾਨਾਂ ਨੇ ਨਹੀਂ ਬੰਦ ਕਰਿਆ ਪਾਇਆ ਉਹ ਰਸਤਾ ਬੰਦ ਕਰਿਆ ਸਰਕਾਰਾਂ ਨੇ ਬੰਦ ਕਰਿਆ ਆ ਸ਼ੰਭੂ ਬਾਡਰ ਦੇ ਮੈਨੂੰ ਸਾਬ ਤੁਸੀਂ ਵੀ ਦਿਖਾ ਕੇ ਆ ਪਿਛਲੇ ਮੈਂ ਦੇਖੀ ਆ ਤੁਹਾਡੀ ਵੀਡੀਓ ਉੱਥੇ ਦੇਖੋ ਉਹਨਾਂ ਨੇ ਜੇਲ ਬਣਾ ਦਿੱਤੀ ਆ ਅਸੀਂ ਸਾਡੇ ਮਰਜੀਬੜਿਆਂ ਦੇ ਜੱਥੇ ਗਏ ਸੀਗੇ ਜਿਹਦੇ ਪਹਿਲੇ ਜਥੇ ਦੇ ਵਿੱਚ ਮੈਂ ਵੀ ਸੀਗਾ ਜਦ ਅਸੀਂ ਅੱਗੇ ਬਧੇ ਉਹਨਾਂ ਨੇ ਸਾਡੇ ਉੱਤੇ ਅਥਰੂ ਗੈਸ ਦੇ ਗੋਲੇ ਉਹਨਾਂ ਨੇ ਪਲਾਸਟਿਕ ਦੀਆਂ ਗੋਲੀਆਂ ਦੂਜੇ ਸਰਲੇ ਜਿਹੜਾ ਕੁਛ ਸਰਕਾਰ ਜਿੰਨਾ ਵੀ ਬਲ ਪ੍ਰਯੋਗ ਜਿਹੜਾ ਹੈਗਾ ਸਰਕਾਰਾਂ ਬਹੁਤ ਵੱਡੀਆਂ ਹੁੰਦੀਆਂ ਨੇ ਉਹ ਸਾਡੇ ਉੱਤੇ ਵਰਤਦੀਆਂ ਨੇ ਉਹ ਸਾਨੂੰ ਅੱਗੇ ਨਹੀਂ ਜਾਣ ਦਿੰਦੇ ਅਸੀਂ ਆਪਣੀ ਰਾਜਧਾਨੀ ਨਹੀਂ ਸਾਡੀ ਰਾਜਧਾਨੀ ਦਿੱਲੀ ਆਸੀਂ ਰਾਜਧਾਨੀ ਕੋਲੇ ਜਾਣਾ ਜਦ ਅਸੀਂ ਆਪਣੇ ਹੱਕ ਲੈਣੇ ਆ ਤਾਂ ਅਸੀਂ ਆਪਣੀ ਸਰਕਾਰ ਤੋਂ ਹੀ ਲੈਣੇ ਆ ਸਾਡਾ ਪੰਜਾਬ ਦੇ ਨਾਲ 12 ਮੰਗਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਸੈਂਟਰ ਦੇ ਨਾਲ ਨੇ ਸੈਂਟਰ ਤੋਂ ਅਸੀਂ ਅਪੀਲ ਕਰਦੇ ਆ ਤੁਹਾਡੇ ਚੈਨਲ ਦੇ ਜ਼ਰੀਏ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਛੇਤੀ ਛੇਤੋਂ ਪੂਰੀਆਂ ਕੀਤੀਆਂ ਉਹ ਜਿਹੜੇ ਦਲੇਵਾਲ ਸਾਹਿਬ ਜਿੰਨੂੰ ਕਹਿਰੀ ਤੇ ਆਪਾਂ ਬਿਲਕੁਲ ਐ ਲਾਸਟ ਪੜਾਅ ਦੇ ਉੱਪਰ ਬੈਠੇ ਨੇ ਸਰਕਾਰਾਂ ਦੇ ਕੰਨਾਂ ਤੇ ਕੋਈ ਜੂਨ ਨਹੀਂ ਦੇਖ ਰਹੀ ਜੇਕਰ ਸਰਕਾਰ ਗੱਲਾਂ ਨਹੀਂ ਮੰਨਦੀਆਂ ਤਾਂ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀਆਂ ਇਹ ਕਿਸਾਨ ਜਿੱਥੇ ਬੰਦੇ ਕਿਉਂਕਿ ਤੁਸੀਂ ਆਗੂ ਹੋ ਇੱਕ ਤੁਸੀਂ ਵੀ ਸੈਂਟਰ ਜੀ ਜਾ ਕੇ ਬੈਠਦੇ ਉਹਨਾਂ ਦੇ ਨਾਲ ਕਿਸਾਨ ਤੇ ਬੰਦੇ ਨਾਲ ਇਹਦੇ ਅੱਗੇ ਥੋੜਾ ਫਰਦਰ ਕੀ ਹੈ ਕਿਸਾਨ ਦੇ ਜਿੱਥੇ ਹੁੰਦਾ ਦੇ ਇਹ ਜਿਹੜੀ ਲੜਾਈ ਹੈ ਦਿਨ ਪ੍ਰਤੀ ਦਿਨ ਹੁਣ ਤਕੜੀ ਹੋ ਜਾ ਹੋ ਜਾ ਰਹੀ ਹੈ ਜਿਹੜੀਆਂ ਹੁਣ ਸਾਡੀਆਂ ਦੂਜੀਆਂ ਜਥੇਬੰਦੀਆਂ ਨੇ ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣ ਨੂੰ ਕਹਿੰਦੇ ਆ ਵੀ ਸਾਡੇ ਨਾਲ ਚੱਲੋ ਜਿਹੜਾ ਐਸਕੇਐਮਐਸ ਸੰਯੁਕਤ ਕਿਸਾਨ ਮੋਰਚਾ ਉਹ ਵੀ ਸਾਡੇ ਨਾਲ ਚੱਲੇ ਕਿਉਂ ਇਹ ਲੜਾਈ ਸਾਰੀਆਂ ਜਥੇਬੰਦੀਆਂ ਦੇ ਨਾਲ ਉਹ ਕਈ ਲੜ ਹੋਣੀ ਹੈ ਜੇ ਇਕੱਲਾ ਕਹੇ ਬੰਦਾ ਇਕੱਲੇ ਨਹੀਂ ਲੜਾਈ ਨਹੀਂ ਹੈਗੀ ਇਹ ਸਾਰੇ ਇਕੱਠੇ ਹੋ ਕੇ ਲੜਾਈ ਲੜਨਾ ਜੇ ਡੱਲੇਵਾਲ ਸਾਹਿਬ ਦੀ ਇਸ ਵਿੱਚ ਸ਼ਹੀਦੀ ਹੁੰਦੀ ਆ ਦਾ ਇੱਕ ਇਤਿਹਾਸ ਸਿਰਜਿਆ ਜਾਊਗਾ ਪੰਜਾਬ ਵੱਲੋਂ ਪੰਜਾਬ ਦੀ ਲੜਾਈ ਆ ਜਿਹੜੀ ਡੱਲੇਵਾਲ ਸਾਹਿਬ ਛੱਡ ਕੇ ਜਾਣਗੇ ਬਚਾਲੇ ਉਹਨੂੰ ਅਸੀਂ ਨੇਪਰੇ ਚਾੜਾਂਗੇ ਸਿਰੇ ਚੜਾਵਾਂਗੇ ਚਾਹੇ ਸਾਨੂੰ ਉਸ ਦੇ ਵਿੱਚ ਬਾਅਦ ਵਿੱਚ ਡੱਲੇਵਾਲ ਸਾਹਿਬ ਤੋਂ ਆਪਣੀਆਂ ਕੁਰਬਾਨੀਆਂ ਕਿਉਂ ਨਾ ਦੇਣੀਆਂ ਪੈਣ ਜਿਵੇਂ ਪਹਿਲਾਂ 16 ਜੱਥੇ ਬੰਦੀਆਂ ਇਕੱਠੀਆਂ ਸੀ ਇੱਕ ਮੰਚ 'ਤੇ ਉੱਪਰ ਉਸ ਟਾਈਮ ਸੰਘਰਸ਼ ਮੀੜਿਆ ਗਿਆ ਸੀਗਾ ਅੱਜ ਸਾਰੇ ਜੱਥੇ ਬੰਦੀਆਂ ਪਿੱਛੇ ਜਾ ਰਹੀਆਂ ਨੇ ਕੀ ਕਾਰਨ ਮੰਨਦੇ ਹੋ ਤੁਸੀਂ ਨੂੰ ਨਹੀਂ ਜਿਹੜੀਆਂ ਸਾਡੀ ਜੱਥੇ ਬੰਦੀਆਂ 15 ਸਾਡੀਆਂ ਇਕੱਠੀਆਂ ਨੇ ਜਿਹੜੀਆਂ ਸ਼ੰਭੂ ਬੈਠੀਆਂ ਨੇ ਜਿਹੜੀਆਂ ਖਨੌਰੀ ਬੈਠੀਆਂ ਨੇ ਉਹ ਵੀ 15 16 ਜੱਥੇ ਬੰਦੀਆਂ ਨੇ ਉਹ। ਉਹ ਕਨੇ 32 33 ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਉਹ ਬਣੀਆਂ ਹੋਈਆਂ ਨੇ। ਸਾਨੂੰ ਉਹਨਾਂ ਦੀ ਲੋੜ ਆ। ਵੀ ਉਹ 32 33 ਦੇ ਨਾਲ ਆ ਜਾਣ ਸਾਡੀ ਮੂਠੀ ਆ ਜਿਹੜੀ ਉਹ ਤਕੜੀ ਹੋ ਜੂਗੀ। ਉਹ ਮੁੱਕੀ ਵੀ ਘਸੌਣ ਬਣ ਜੂਗਾ। ਜਿਹੜਾ ਕੁਸੌਣਾ ਫਿਰ ਜਦ ਸੈਂਟਰ ਦੇ ਵੱਲ ਵਧੂਗਾ ਤਾਂ ਸੈਂਟਰ ਤੇ ਬਹੁਤ ਜ਼ਿਆਦਾ ਦਬਾਅ ਪਣੂਗਾ। ਹਾਂ ਪੱਟੇ ਸਾਹਮਣੇ ਜਿਵੇਂ ਕਿਹਾ ਕਿ ਜਿਹੜੀਆਂ ਕਿਸਾਨ ਜੱਥੇ ਬੰਦੀਆਂ ਅੱਜ ਅਲੱਗ-ਤਲੱਗ ਦਸਾਈ ਦੇ ਰਹੀਆਂ ਨੇ ਜੇਕਰ ਇੱਕ ਮੰਚ ਤੇ ਇਕੱਠੀਆਂ ਹੋ ਜਾਣ ਸ਼ਾਇਦ ਇਹ ਜਿਹੜਾ ਹੈ ਮੋਰਚਾ ਜਿੱਤਿਆ ਜਾ ਸਕਦਾ। ਅਰਦਾ ਕੀ ਕਹਣਾ ਜੰਮਾਜੀ ਕਿਸਾਨਾਂ ਦੀਆਂ ਵੰਦੂਆਂ ਉਹ ਜੋ ਉਹਨਾਂ ਨੇ ਸਾਧ ਤਤ ਗਾਣਾ ਬੰਦ ਮੈਂ ਤਾਂ ਇਹ ਕਹਿੰਦਾ ਵੀ ਦੁਕਾਨਾਂ ਵਾਲੇ ਵੀ ਦੇਖੋ ਇਸ ਸੰਘਰਸ਼ ਉਹ ਜਾਇਜ਼ ਸਮਝਦੇ ਨਹੀਂ ਹੈ ਇਸ ਲਈ ਸਾਰੇ ਦੁਕਾਨ ਸਾਰੇ ਵਿਆਰਿਆਂ ਦੀ ਬਹੁਤ ਵਧੀਆ ਟੰਗਾਂ ਸਾਰੀ ਬੰਦ ਹੋ ਗਈ ਟੋਟਰੀ ਬਾਕੀ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਮਸਲਾ ਹੈ ਕਿਸਾਨਾਂ ਦਾ ਹੱਲ ਹੋਣਾ ਚਾਹੀਦਾ ਜਿਵੇਂ ਵੀ ਹੈ ਉਹ ਵੀ ਹੁੰਦੇ ਨੇ ਇਹ ਵੀ ਹੋਣਾ ਚਾਹੀਦਾ ਕਿ ਉਹ ਲੜਕਾ ਹੈ ਦੋ ਦੋ ਲੰਬੂ ਦਾ ਪਹਿਲਾਂ ਲੱਗੇ ਰਹੇ ਜੰਗਲਾਂ ਦਾ ਬੈਠੇ ਨੇ ਕਿਸੇ ਟਾਈਮ ਵੀ ਖੋਜੋ ਜ਼ਿਆਦਾ ਜੇ ਗੱਲ ਹੋ ਗਿਆ ਸਾਰੀ ਉਹਦਾ ਕਲਕਲ ਆ ਜਾਣਾ ਵੀ ਇਸ ਕਰਕੇ ਮੇਰੀ ਸੈਂਟਰ ਨੂੰ ਗੌਰਮੰਦ ਨੂੰ ਵੀ ਆਉਂਦੇ ਨੇ ਵੀਰ ਵੀ ਇਹ ਮਸਲੇ ਨੂੰ ਜਲਦ ਹੋ ਜਾਈਦਾ ਕਰੀਤਾ ਜਾਵੇ ਉਹਨਾਂ ਦੀ ਮੰਗਾਂ ਮੰਨੀਆਂ ਜੇ ਕੋਈ ਕਿਦੋਂ ਕਟਵਾਤ ਵੀ ਹੁੰਦੀਆਂ ਨੇ ਬਾਅਦ ਚ ਹੋ ਜਾਣੀਆਂ ਇੱਕ ਵਾਰ ਉਹ ਡੰਡਿਆ ਚਾਹ ਨੂੰ ਉਠਾਓ ਮੇਰੀ ਇਹੀ ਵੇਦਤੀ ਬਾਤ